ਤਿਹਾਰਾਂ ਨੂੰ ਮੁੱਖ ਰੱਖਦੇ ਹੋਏ ਸ਼ੱਕੀ ਵਿਅਕਤੀਆਂ ਤੇ ਭੇੜੇ ਅੰਸਣਾ ਨੂੰ ਕਾਬੂ ਕਰਨ ਲਈ ਕੰਨਾ ਪੁਲਿਸ ਵੱਲੋਂ ਚਲਾਈ ਗਈ ਵਿਸ਼ੇਸ਼ ਮਹਿਮ ਨੂੰ ਉਦੋਂ ਪਰਮਾ ਹੰਗਾਰਾ ਮਿਲਿਆ ਜਦੋਂ ਪਹਿਲ ਪੁਲਿਸ ਵੱਲੋਂ ਪਿੰਡ ਕਟਾਰੀ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਚੰਡੀਗੜ੍ਹ ਤੋਂ ਸਸਤੀ ਸ਼ਰਾਬ ਲਿਆ ਕੇ ਪਿੰਡ ਵਿੱਚ ਵੇਚ ਰਹੇ ਸਨ ਅੱਗੋਂ ਇਨਵੈਸਟੀਗੇਸ਼ਨ ਕਰਨ ਤੇ ਪਤਾ ਚੱਲਿਆ ਕਿ ਇਹ ਵਿਅਕਤੀ ਇੱਕ ਵਿਅਕਤੀ ਪੁੱਟੇ ਦੇ ਵਿਅਕਤੀ ਤੋਂ ਸ਼ਰਾਬ ਲੈ ਕੇ ਅੱਗੇ ਬਿਜੇਸ ਹਨ ਤੇ ਟੋਟਲ ਤਿੰਨ ਵਿਅਕਤੀਆਂ ਉਪਰਨ ਕਰਤੋਂ ਦਾ ਅਰਜ ਕਰਕੇ ਦੋਸ਼ੀਆਂ ਨੂੰ ਜ਼ੇਰ ਭੇਜ ਦਿੱਤਾ ਗਿਆ ਆਉ ਸੁਣਦਿਆਂ ਐਸਐਚਓ ਪੈਲ ਨੇ ਇਸ ਵਕਤ ਕੀ ਜਾਣਕਾਰੀ ਦਿੱਤੀ ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਜੋਤੀਜਾਦਾ ਬੈਣ ਜੀ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤੇ ਸਾਡੇ ਡੀਐਸਪੀ ਪੈਲ ਦੀ ਹਵਾਈ ਵਿੱਚ ਸਾਡੀ ਪੁਲਿਸ ਪਾਰਟੀ ਸ਼ੱਕੀ ਪਰਸਾਂ ਤੇ ਨਸ਼ਿਆਂ ਦੇ ਸੰਬੰਧ ਦੇ ਵਿੱਚ ਰਾੜਾ ਸਾਹਿਬ ਮੌਜੂਦ ਸੀ ਤਾਂ ਉਹਨਾਂ ਨੂੰ ਇਤਲਾਹ ਮਿਲੀ ਜੋ ਜਾਦਵਿੰਦਰ ਸਿੰਘ ਤੇ ਸ਼ੇਰ ਜੰਗਦੀਪ ਸਿੰਘ ਪਿੰਡ ਕਟਾਰੀ ਦੇ ਰਹਿਣ ਵਾਲੇ ਨੇ ਜਿਹੜੇ ਉਹ ਆਪਣੇ ਘਰ ਦੇ ਡੰਗਰਾਂ ਦੇ ਬਾੜੇ ਦੇ ਕਮਰੇ ਵਿੱਚ ਜਿਹੜੇ ਸ਼ਰਾਬ ਰੱਖ ਕੇ ਚੰਡੀਗੜ੍ਹ ਦੀ ਸ਼ਰਾਬ ਰੱਖ ਕੇ ਵੇਚ ਰਹੇ ਨੇ ਜਿਸ ਤੇ ਸੇਰਜੀਤ ਸਿੰਘ ਨੇ ਮੁਕੱਦਮਾ ਦਰਜ ਕਰਵਾ ਕੇ ਆਪਣੇ ਨਾਲ ਇਨਸਪੈਕਟਰ ਐਕਸਾਈਜ਼ ਇਨਸਪੈਕਟਰ ਮੇਜਰ ਸਿੰਘ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਿੱਥੇ ਉਹਨਾਂ ਨੂੰ ਦੋਨਾਂ ਜਣਿਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 75 ਡੱਬੇ ਨੇ ਜਿਹੜੇ ਫਾਰ ਸੋਇਲਨ ਚੰਡੀਗੜ੍ਹ ਸ਼ਰਾਬ ਦੇ ਬਰਾਮਦ ਕੀਤੇ ਸੀ ਤੇ ਕੀ ਮੁਕੱਦਮਾ ਦਰਜ ਕੀਤਾ ਜੀ ਕਿਵੇਂ ਕਿੰਨੇ ਬੰਦਿਆਂ ਦੇ ਖਿਲਾਫ ਅਸੀਂ ਇਹ ਮੁਕੱਦਮਾ ਦੋ ਬੰਦਿਆਂ ਦੇ ਖਿਲਾਫ ਸ਼ੇਰਜੰਗਦੀਪ ਤੇ ਜਗਤਵਿੰਦਰ ਸਿੰਘ ਦੇ ਪਰ ਖਿਲਾਫ ਦਰਜ ਕੀਤਾ ਸੀ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਨੂੰ ਜਿਹੜਾ ਰਜਿੰਦਰ ਸਿੰਘ ਹੈਪੀ ਪਿੰਡ ਪੁੱਟੇ ਦਾ ਰਹਿਣ ਵਾਲਾ ਸੀ ਉਹ ਇਹ ਸ਼ਰਾਬ ਦੇ ਕੇ ਗਿਆ ਸੀ ਜਿਸ ਨੂੰ ਇਹਨਾਂ ਦੇ ਫਰਦਿਕਸ਼ਾ ਬਿਆਨ ਤੇ ਅਸੀਂ ਨਾਮਜਦ ਕਰਕੇ ਅੱਜ ਸਵੇਰੇ ਨੂੰ ਇਹਦੀ ਗੱਡੀ ਦੇ ਸਮਿਤ ਗ੍ਰਿਫਤਾਰ ਕਰ ਲਿਆ ਸਰ ਇਹਨਾਂ ਰੁਪਈਆਂ ਤੇ ਪਹਿਲਾਂ ਵੀ ਕੋਈ ਮਾਮਲਾ ਲੱਗਿਆ ਜੀ ਜਿਹੜਾ ਰਜਿੰਦਰ ਕੁਮਾਰ ਹੈਪੀ ਐਪਰਟਮੈਂਟ ਵਾਲਾ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਵੀ ਇੱਕ ਥਾਣਾ ਪਹਿੜ ਦੇ ਕੇ ਦੋ ਡੇਲੋਂ ਮੇ ਕੇ ਪਹਿਲਾ ਮੁਕੱਦਮਾ ਦਰਜ ਹੋਇਆ ਧੰਨਵਾਦ